ਮੱਖਣ ਨਿਕਲ ਆਇਆ ਤੇ ਲੱਸੀ ਹੋ ਗਈ ਅੱਡ।
ਆਹੋ, ਲੱਸੀ।
ਜੇ ਵਧੀਆ ਲੱਗੀ।
ਬੜਾ ਘੱਟਾ ਘੱਟਾ ਜਿਹਾ ਚੜ੍ਹਿਆ ਤੇਰੇ ਮੂੰਹ ਤੇ।
ਮੂੰਹ ਤੇ ਘੱਟਾ, ਹੁਣ ਐਕਟਿਵਾ ਤੇ ਆਇਆ ਵਾਂ।
ਤੇਰੇ ਨਾਲ ਦੀ ਨੇ ਮੱਖਣ ਰਿੜਕਿਆ, ਬਾਹਾਂ ਫੁੱਲ ਗਈਆਂ।
ਮੱਖਣ ਤੋਂ ਰਿੜਕਿਆ?
ਇਹਨੇ ਰਿੜਕਿਆ।
ਆਹੋ, ਹਰਗੁਣ ਖਾਂਦੀ ਆ। ਉਹਨੇ ਵੇਖੀ ਸੀ ਚਾਅ ਚਾਅ ਚ ਕੱਲਾ ਹੀ ਖਾਈ ਜਾਣਾ, ਰੋਟੀ ਨਾਲ ਥੋੜੀ ਖਾਣਾ ਉਹਨੇ। ਮੈਂ ਜਾ ਰਿਹਾ ਆ ਸਬਜ਼ੀ ਲੈਣ ਵਾਸਤੇ। ਕਹਿੰਦੇ ਆ ਵੀ ਅੱਜ ਮਟਰਾਂ ਵਾਲੇ ਚੌਲ ਬਣਾਉਣੇ ਆ। ਅੱਖਾਂ ਕੱਢਣ ਵਾਸਤੇ ਬਣੀਆਂ, ਅੱਖਾਂ ਕੱਢਦੀ ਇਹਨਾਂ ਤਾਂ ਹੀ। ਚੱਲ ਚੱਲੀਏ। ਲੈ ਉਹ ਟੰਗਣਾ, ਇਹ ਚ ਕੀ ਦੁੱਧ ਆ? ਹੈਂ? ਕੋਈ ਨਹੀਂ, ਕੋਈ ਨਹੀਂ, ਮੈਂ ਇਦਾਂ ਪੈਰਾਂ 'ਚ ਰੱਖ ਲੈਣਾ, ਬੜਾ ਵਧੀਆ ਵੇਖੀ ਸਹੀ। ਚੱਲ ਚੱਲ ਚੱਲੀਏ। ਹਰਗੁਣ ਨੂੰ ਲਿਆਉਣਾ ਅਜੇ। ਆ ਡੋਰੀ ਪਾਈ ਭਰਾਵਾ ਇਹਨੂੰ, ਤਵੀਤ ਨਹੀਂ ਕੋਈ ਪਾਇਆ। ਚੱਲ ਆ ਜਾ। ਕੀ ਆਂਦੀ ਉਹਨੂੰ?
ਕਿੱਥੋਂ ਆਇਆ ਮੇਰਾ ਪੁੱਤ?
ਬੱਸੀ ਪਾ ਦੋ, ਬੱਸੀ ਪਾ ਦੋ ਦਾਦੀ। ਉੱਥੇ ਰੋਈ ਗਈ, ਕਹਿੰਦੀ ਮੈਨੂੰ ਟੀਕਾ ਨਾ ਲਾ ਦੇ ਕਿਤੇ। ਹਾਂ।
ਕਾਹਦੀ ਦਵਾਈ ਲਈ?
ਜ਼ੁਕਾਮ ਦੀ। ਜ਼ੁਕਾਮ ਹੈ। ਪਹਿਲਾਂ ਨਹੀਂ ਇਹਦਾ ਇਰਾਦਾ ਸਕੂਲੇ ਛੱਡਣ ਦਾ, ਫਿਰ ਮੈਂ ਇਹਨੂੰ ਨਾ 10 ਕੁ ਵਜੇ ਨੂੰ ਮੈਂ ਕਿਹਾ ਚੱਲ ਛੱਡ ਹੀ ਆਉਂਦੇ ਯਾਰ, ਛੱਡ ਆਇਆ ਇਹਨੂੰ ਜੁੰਡੀਆਂ ਕਰਕੇ। ਹਾਂ, ਕੀ ਟੋਫੀ? ਕੇ ਲੈਣ ਆਏ ਸਰਦਾਰੀ ਦੇ ਢਾਬੇ ਤੇ ਲੈ ਲਿਆ। ਹੁਣ ਜਾ ਕੇ ਸਾਗ ਬਣਿਆ ਉਹਨਾਂ ਖਾਂਦੇ ਜਰਾ। ਕਿਉਂ? ਕਾਹਨੂੰਵਾਨ ਰੋਡ।
ਇਹ ਕਾਟਨ ਚ ਹੋ ਗਿਆ ਹੈ ਨਾ?
ਹਾਂਜੀ।
ਸਲੂਨ ਦੀ ਡਰੈਸ।
ਦਿਖਾਓ ਕੁਛ ਇਦਾਂ ਜਿਵੇਂ ਥੋੜੀ ਹਾਂ, ਸ਼ਰਟ ਸੇਮ ਇਦਾਂ ਦੀ ਸ਼ਰਟ ਬਣਾਣੀ ਹੈ।
ਸ਼ਰਟ ਬਣਾਣੀ?
ਆਹ ਸੋਹਣਾ। ਆਹ ਸੋਹਣਾ।
ਜਿਹੜੀ ਉਹਨਾਂ ਨੇ
ਇਹ ਕੀ ਹੁੰਦਾ? ਪਿਓਰ ਕਾਟਨ ਹੁੰਦੀ ਆ, ਦੇਖੋ। ਸੱਤ ਜਣੇ ਦੀ ਬਣਾਣੀ ਹੈ ਨਾ ਤੁਸੀਂ? 7 ਦੂਣੀ 14 ਤੇ 3 17, 17.5 ਮੀਟਰ ਬਣਦੀ ਹੈ।
ਇਹ ਠੀਕ ਆ।
ਹਰਗੁਣ ਨੂੰ ਲੈਣ ਵਾਸਤੇ ਆਇਆ ਘਰੇ। ਹਰਗੁਣ ਸੁੱਤੀ? ਅੱਛਾ, ਅੱਛਾ।
ਪਾਲੀ ਫੇਰ ਸੌਂ ਗਈ।
ਸੌਂ ਗਈ ਫੇਰ? ਹਾਂ। ਮੈਨੂੰ ਲੱਗਾ ਉੱਠ ਗਈ ਏ ਖਣੀ। ਮੈਂ ਲੈਣ ਆਇਆ ਵਾਂ ਉਹਨੂੰ।
ਹਾਂ।
ਅੱਛਾ, ਅੱਛਾ। ਵਾਹਵਾ ਚਿਰ ਦੀ ਸੁੱਤੀ ਏ।
3:30 ਵਜੇ।
ਬੜੇ ਚਿਰ ਦੀ ਸੁੱਤੀ, ਇਹਨੂੰ ਠਾਲ ਦਈਏ ਭਰਾਵਾ, ਇਹਨੇ ਰਾਤ ਸੌਣ ਨਹੀਂ ਦੇਣਾ ਨਹੀਂ ਤੇ।
ਵੇਖਾਂ ਸਹੀ ਕਿੱਦਾਂ ਪਈ ਲੰਮੇ। ਚਾ ਇਹ ਚਾ ਸੋਹਣਿਆ, ਕੌਣ ਆਇਆ? ਚਾ ਇਹ ਚਾ, ਇਹ ਕੌਣ ਆਇਆ ਸੀ? ਇਹ ਕੌਣ ਆਇਆ ਸੀ?
ਟੱਚ ਨਹੀਂ ਬਾਉ, ਟੱਚ ਨਹੀਂ।
ਚਲ ਆ ਚੱਲੀਏ, ਆ ਜਾ। ਆ ਮੇਰਾ ਪੁੱਤ, ਆ ਮੇਰਾ ਪੁੱਤ, ਭੱਜ ਕੇ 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 ਭੱਜ ਕੇ। ਆ ਆ ਚੱਲ ਚੱਲ।
ਦੁੱਧ ਤੋਂ ਪਾ ਲੈਣਾ।
ਆ ਨੀਂਦੀ ਆ ਗਈ ਪੁੱਤ ਨੂੰ, ਨੀਂਦੀ ਆ ਗਈ। ਓਏ ਸ਼ਮਾ ਆ ਗਈ ਨੀ ਕਿਤੇ, ਸ਼ਮਾ ਆ ਗਈ। ਇਧਰ ਨੂੰ ਕਰ ਪਾਪਾ ਨੂੰ। ਸ਼ਮਾ ਆ ਗਈ ਨੀ ਕਿਤੇ, ਸ਼ਮਾ ਆ ਗਈ। ਮੇਰਾ ਪੁੱਤ ਉੱਠ ਗਿਆ ਈ। ਚਲੀਏ, ਕਿੱਥੇ ਜਾਣਾ ਭਲਾ? ਹਾਂ, ਇੰਨੇ ਚਿਰ ਦਾ ਸੁੱਤਾ ਸੀ 3:30 ਵਜੇ ਦਾ ਤੇ ਹੁਣ 6 ਵੱਜ ਗਏ ਆ। ਹੁਣ ਬੜੀ ਨੀਂਦ ਪੂਰੀ ਕੀਤੀ ਨੇ। ਅਸਲ ਲੇਟ ਸੁੱਤੀ ਨਾ, ਹੋਰ ਨਹੀਂ ਗੱਲ ਤਾਂ ਕਰਕੇ।
4:30, 1 ਘੰਟਾ, 5:30 ਤੋਂ ਉੱਠ ਗਏ।
ਹਾਂ, ਚਲੋ ਚਲੀਏ। ਹਾਂ, ਕੀ ਕਰ ਦਿੰਦੇ ਪਾਪਾ? ਇਹ ਤੇ ਆਪ ਨਹੀਂ ਵੇਂਦੇ ਫੋਨ। ਦਵਾਈ ਇਹਨੂੰ ਦੇਤੀ ਖਾਣ ਵਾਸਤੇ, ਠੀਕ ਨਹੀਂ ਸੀ, ਜ਼ੁਕਾਮ ਹੋਇਆ ਸੀ ਹੁਣ। ਚੱਲ ਚੱਲ ਚੱਲ, ਆ ਜਾ ਆ ਜਾ ਆ ਜਾ ਆ ਜਾ, ਬਹਿ ਜਾ ਹੁਣ, ਬਹਿ ਜਾ। ਵੇਖ ਭਲਾ ਕਿੱਦਾਂ ਲੱਗਦਾ ਕਲਰ ਇਹ।
ਕਿਹਦੀ ਪਸੰਦ?
ਹੈਂ, ਪਸੰਦ ਵੀਰ ਭਰਾ ਦੀ ਆ, ਮਾੜੀ ਨਹੀਂ ਕਹਿਣੀ ਤੈਨੂੰ ਦੱਸਾਂ।
ਨਹੀਂ ਜੱਚੇਗੀ।
ਜੱਚੂਗੀ ਨਾ ਪੂਰੀ?
ਪੂਰੀ
ਬਲੈਕ ਪੈਂਟ the and ਗੱਲਬਾਤ ਹੋ ਜਾਣੀ, ਵੇਖੀ। ਉਹ ਰੀਲ ਬਣਾਉਣੀ ਆ। ਮੈਂ ਤੇ ਸ਼ਾਹ ਲੈ ਆਇਆ ਸਲੂਨ ਵਾਸਤੇ, ਟਾਵਲ ਲੈਣ ਵਾਸਤੇ। ਲੈ ਵੀ ਟਾਵਲਾਂ ਦੇ ਕੋਲ ਆ ਗਏ ਆਪਾਂ। ਬਲੈਕ ਚਾਹੀਦੀ ਆ ਆਪਾਂ ਨੂੰ, ਬਲੈਕ ਤੇ ਵਾਈਟ ਚਾਹੀਦੇ ਨੇ ਹਨਾ। ਆਹ ਟਾਵਲ ਬੜੇ ਸੋਹਣੇ ਆ ਹਨਾ, ਸਕਿਨ ਵਾਸਤੇ ਸਹੀ ਹੈ। ਸਕਿਨ ਰੂਮ ਦੇ ਵਿੱਚ ਨਾ, ਸਕਿਨ ਰੂਮ ਦੇ ਵਿੱਚ ਰੱਖਣ ਵਾਸਤੇ ਆਹ ਵਾਲੇ ਹਨਾ। ਆਹ ਵੀ ਸਹੀ ਆ। ਚਲੋ ਆਹ ਦੇਖ ਲੈਨੇ ਆ, ਆਹ ਵਾਲੇ ਕਰ ਲੈਨੇ ਆ ਹੁਣ। ਤਿੰਨ ਤਿੰਨ
ਮਿਲ ਗਏ।
ਲੈ ਵੀ ਇਹ ਕਰ ਲਏ ਆ। ਇਹ 7 ਆ ਕੀਤੇ ਆ ਤੇ 8 ਆ ਕਰ ਲਏ ਆ। ਇਹ ਵਾਲੇ ਟਾਵਲ ਜਿਹੜੇ ਦੋ ਟਾਵਲ ਦੇ ਨਾਲ ਇੱਕ ਟਾਵਲ ਫ੍ਰੀ ਆ। ਮੇਰਾ ਲੱਗਦਾ ਆਹ ਵਾਲੇ ਲੈ ਲੈਨੇ ਆ। ਕਰੀਮ ਕਲਰ ਦੀ ਸ਼ੇਡ ਆ ਵੀ ਲੈ ਲੈਨੇ ਫਿਰ। ਇਹ ਓਕੇ ਕੰਮ। ਬਲੈਕ ਦਾ ਵੀ ਸਾਈਜ਼ ਏਡਾ ਹੀ ਹੋਊਗਾ ਜਿਹੜਾ ਨੀਚੇ ਵਾਲਾ, ਉਹਦਾ ਥੋੜਾ ਫਰਕ ਆ, ਥੋੜਾ ਫਰਕ ਆ।
ਕਾਟਨ 'ਚ ਥੋੜਾ ਜਿਹਾ ਫਰਕ ਹੋਏਗਾ। ਨਾਲੇ ਕਲਾਈ ਦਾ ਸਾਰਾ ਢੱਕਿਆ ਜਾਂਦਾ।
ਚਲ ਠੀਕ ਹੈ, ਸਕਿਨ ਵਾਸਤੇ ਨਾਲੇ ਆਹ ਸਹੀ ਹੈ ਨਾ ਵੱਡੇ, ਬਸ ਠੀਕ ਹੈ, ਸਕਿਨ ਰੂਮ 'ਚ ਰੱਖਣ ਵਾਸਤੇ। ਚਲ ਠੀਕ ਹੈ ਬਈ। ਉਹ ਵੀਡੀਓ ਵੇਖਣੀ ਨੀ, ਜੇਬ ਜੂਬ ਚੈੱਕ ਕਰ ਲਾ, ਅੰਨੇ ਵਾਹ ਛਾਵਾਂ ਛੁੱਟੀ ਜਾਣਾ।
ਕੈਸ਼ ਹੈ ਨਹੀਂ।
ਚੱਲ ਚੱਲ ਚੱਲ।
ਜੇਬਾਂ ਭਰੀਆਂ।
ਹਾਂਜੀ। ਚੱਲ ਸ਼ੇਰਾ, ਚੱਲ ਸ਼ੇਰਾ। ਸਿਆਲ ਵਾਸਤੇ ਆ ਵਰਦੀ ਲਵਾ ਦਿੰਦੇ ਆ, ਆਹ ਲਵਾ ਦੋ, ਆਹ ਲਵਾ ਦੋ ਸਿਆਲ ਵਾਸਤੇ ਕੋਟ ਹੈ, ਆਹ ਲਵਾ ਦੋ। ਉਹ ਬੜੀ ਪਤਲੀ ਜੀ ਓਏ। ਇੱਕ ਵੇਖਿਆ ਨੀ ਉਹ ਵੇਖਿਆ ਕਿ ਨਹੀਂ? ਮੇਰੀ ਗੱਲ ਸੁਣ, ਇੱਕ ਵੇਖਣੀ ਪੂਰਾ ਘੱਗਰਾ ਜਿਹਾ ਪਾ ਕੇ ਤੇ ਦੌੜਾ ਫਿਰਦਾ ਭਰਾ, ਗੋਲੇ ਹੋਣਾ ਦੇ ਨਾਲ ਹੁੰਦਾ ਉਹ। ਚਾਵਲ ਲਿਆਂਦੇ ਆ, ਠੀਕ ਆ, ਓਕੇ ਓਕੇ ਮਹਾਰਾਜ। ਇਹ ਦੋ ਦਿਨਾਂ ਵਾਲਾ ਇੱਕ ਫ੍ਰੀ ਮਿਲਿਆ।
ਦੋ ਦਿਨਾਂ ਲਈ ਫ੍ਰੀ।
ਹੂੰ ਹੂੰ ਹਾਂਜੀ ਭਲਵਾਨ ਜੀ।
ਕੀ ਕਰਨ ਡਈ ਸੰਦੀਪ?
ਘਿਓ ਕੱਢਣ ਲੱਗੀ ਅੱਜ ਪਹਿਲੀ ਵਾਰੀ।
ਅੱਛਾ।
ਮੈਂ ਕਿਹਾ ਅੱਜ ਕੱਢ ਦੇ, ਮਲਾਈ ਬੜੀ ਜਮਾ ਹੋ ਗਈ।
ਆਹੋ।
ਫਰਿੱਜ 'ਚ ਹੋਰ ਵੀ ਸਮਾਨ ਲੱਗਣਾ ਹੁੰਦਾ ਤੇ ਫਿਰ ਭਾਂਡੇ ਲੱਗੇ।
ਫਰਿੱਜ ਭਰ ਜਾਂਦੀ ਆ ਨਾ, ਐਰਕਾ ਵੱਡਾ ਡੂੰਘਾ ਹੀ ਲਾ ਲਾਂਗੇ।
ਆਹੋ, ਇੱਕ ਦੋ ਵੱਡੇ ਡੂੰਘੇ ਹੋ ਜਾਣਗੇ ਨਾ।
ਹਾਂ, ਅਸੀਂ ਵੈਸੇ ਘਰ ਦਾ ਘਿਓ ਹੀ ਖਾਂਦੇ ਜ਼ਿਆਦਾ, ਬਾਹਰੋਂ ਨਹੀਂ ਕਦੀ ਲਿਆਂਦਾ ਮੁੱਲ ਹਨਾ। ਜਦੋਂ ਵੇਸਣ ਵੂਸਣ ਸਰਦੀਆਂ 'ਚ ਬਣਾਈਏ ਉਦੋਂ ਭਾਵੇਂ ਥੋੜਾ ਬਹੁਤਾ ਲਿਆਈਏ ਹਨਾ।
ਉਦੋਂ ਲੋੜ ਪੈਂਦੀ, ਉਦੋਂ ਥੁੜ ਜਾਂਦਾ।
ਹਾਂ, ਉਦੋਂ ਵੀ ਕਿੱਲੋ ਕੁ ਲਿਆਈਦਾ, ਬਾਕੀ 1-2 ਕਿੱਲੋ ਤੇ ਸਾਡੇ ਘਰ ਜਮਾ ਹੀ ਰਹਿੰਦਾ ਵਾ।
ਸਬਜ਼ੀ 'ਚ ਪਾ ਕੇ ਖਾਂਦੇ ਆ ਨਾ ਇਹ।
ਹਾਂ।
ਉਦੋਂ ਲੱਗ ਜਾਂਦਾ।
ਦੁੱਧ ਸੁੱਖਣਾ ਅਸੀਂ 2-3 ਕਿੱਲੋ ਲਿਆਉਂਦੇ ਆ ਤੇ ਫਿਰ ਲੱਥ ਜਾਂਦੀ ਮਲਾਈ।
ਇਹਦੇ 'ਚ ਹੁਣ ਗਰਮ ਪਾਣੀ ਪਾ ਕੇ ਤੇ ਆਧਾਰ ਪਾ ਲੈਣੀ।
ਹਾਂ, ਇਦਾਂ ਹੀ ਜਾਚ ਆਉਂਦੀ ਹੌਲੀ ਹੌਲੀ।
ਹਾਂ, ਮੈਂ ਉਹੀ ਕਹਿਣਾ, ਪਹਿਲੀ ਵਾਰੀ ਕੱਢਣ ਲੱਗੀ, ਵੇਖੋ ਕਿੱਦਾਂ। ਰਿੜਕਿਆ ਗਿਆ ਘਿਓ ਹੁਣ ਤੇ ਮੱਖਣ ਨਿਕਲ ਆਇਆ ਤੇ ਲੱਸੀ ਹੋ ਗਈ ਅੱਡ।
ਆਹੋ, ਲੱਸੀ ਲੱਸੀ ਵੀ ਸਾਡੇ ਕੰਮ ਆ ਜਾਂਦੀ।
ਹਾਂ।
ਡੈਡੀ ਤੇਰੇ ਨਹਾ ਲੈਂਦੇ ਲੱਸੀ ਨਾਲ ਵੀ।
ਲੱਸੀ ਕੰਮ ਆ ਜਾਂਦੀ ਹੁਣ, ਮੱਖਣ ਵੀ ਨਿਕਲ ਆਉਣਾ, ਘਿਓ ਵੀ ਨਿਕਲ ਆਉਣਾ।
ਕੀ ਬਣਾਵਾਂ? ਐਨ ਕਰਕੇ ਮੂੰਹ ਦੱਸ ਪੁੱਤ। ਹਰਗੁਣ। ਅੱਛਾ, ਕੀ ਕਰਨ ਡਈ ਆ? ਵੇਲਣਾ ਗਵਾਚ ਗਿਆ ਹਨਾ, ਵੇਲਣਾ ਗਵਾਚ ਗਿਆ।
ਹਾਂ, ਇਹ ਵੀ ਇਹਦਾ ਡਿਜ਼ਾਈਨ ਬਣ ਗਿਆ।
ਐਹਲੇ ਦਾਦਾ ਪੋਤੀ ਐਹਲੇ ਖਲਾਰਾ ਪਾ ਕੇ ਬਹਿ ਜਾਂਦੇ ਆ ਖਿਡੌਣਿਆਂ ਦਾ, ਆਟਾ ਲੈ ਲੈਂਦੇ ਆ ਤੇ ਡਿਜ਼ਾਈਨ ਜਿਹਾ ਬਣਾਈ ਜਾਂਦੇ ਆ।
ਜੇ ਵਧੀਆ ਲੱਗੀ।
ਬੜਾ ਘੱਟਾ ਘੱਟਾ ਜਿਹਾ ਚੜਿਆ ਤੇਰੇ ਮੂੰਹ ਤੇ।
ਮੂੰਹ ਤੇ ਘੱਟਾ, ਹੁਣ ਐਕਟਿਵਾ ਤੇ ਆਇਆ ਵਾਂ।
ਅੱਛਾ।
ਕਰਨ ਦੀ ਹੁਣ ਉਹਨੂੰ 15 ਕੁ ਜੀਨਾਂ ਵੇਚੀਆਂ।
ਅੱਜ ਤੇਰੇ ਨਾਲ ਦੀ ਨੇ ਮੱਖਣ ਰਿੜਕਿਆ, ਬਾਹਾਂ ਫੁੱਲ ਗਈਆਂ ਉਹਦੀਆਂ।
ਮੱਖਣ ਤੋਂ ਰਿੜਕਿਆ?
ਇਹਨੇ ਰਿੜਕਿਆ
ਇਹ ਸਹੀ ਹੈ। ਆਹੋ, ਹਰਗੁਣ ਖਾਂਦੀ ਆ। ਉਹਨੇ ਵੇਖੀ ਸੀ ਚਾਅ ਚਾਅ ਚ ਕੱਲਾ ਹੀ ਖਾਈ ਜਾਣਾ, ਰੋਟੀ ਨਾਲ ਥੋੜੀ ਖਾਣਾ ਉਹਨੇ। ਚੱਲ ਕੋਈ ਨਹੀਂ, ਖਾ ਲਊਗੀ ਧੀ।
ਚੰਗਾ ਉਹ ਖਾਣ ਲੱਗਾ ਨਿਆਣਾ ਖਾਂਦਾ ਚੀਜ਼।
ਮੰਮੀ, ਕਿਲੋ ਘਿਓ ਨਿਕਲ ਆਊਗਾ ਕਿ ਨਹੀਂ, ਕਿ ਘੱਟ ਨਿਕਲੂਗਾ?
ਨਿਕਲ ਆਉਣਾ।
ਐਰਕਾ ਨਿਕਲ ਆਉਣਾ ਲੱਗਦਾ।
ਕਿਲੋ ਨਿਕਲੂ।
ਆਹੋ, ਅੱਗੇ ਵੀ ਥੋੜਾ ਜਿਹਾ ਘੱਟ ਹੁੰਦਾ ਹੈਗਾ।
ਚਲੋ ਜੋੜ ਦੇਣਾ ਫਿਰ, ਪਿੰਨੀਆਂ ਬਣਨਗੀਆਂ।
ਆਹੋ, ਅਸੀਂ ਉਦਾਂ ਵੈਸੇ ਅਸੀਂ ਕਦੀ ਨਹੀਂ ਮੁੱਲ ਲਿਆ ਹੈਗਾ ਘਿਓ।
ਹਾਂ ਹਾਂ
ਜਦੋਂ ਅਸੀਂ ਵੇਸਣ ਬਣਾਇਆ ਉਦੋਂ ਕਿਲੋ ਵੀ ਲਿਆਈਦਾ ਉਦੋਂ ਵੀ, ਹਨਾ।
ਹਾਂ ਹਾਂ।
ਉਦੋਂ ਵੀ ਐਰਕਾ 2 ਕਿਲੋ ਘਰੇ ਵੀ ਕਿਲੋ ਲਿਆਂਦਾ।
ਪਾਇਆ ਇਹਦੇ ਵਿੱਚ?
ਪੀ ਲਿਆ ਸੀ ਪਹਿਲੇ।
ਨਹੀਂ, ਉਹ ਜਿਹੜਾ ਵਾ ਪਾ ਕੇ ਨਹਾਉਣ ਲੱਗਾ ਤਾਂ ਇੰਨਾ ਰੋਂਦੀ ਹੈ ਨਾ, ਕੋਈ ਗੱਲ ਨਹੀਂ ਕਰਨ ਵਾਲੀ ਵੀ।
ਪਹਿਲੋਂ ਪੀ ਲਿਆ।
ਬੜਾ ਰੋਈ ਲੈ ਪਿਆ ਹਰਗੁਣ। ਕਹਿੰਦੀ ਸਿਰ 'ਚ ਪਾਣੀ ਕਿਉਂ ਪਾਉਂਦੇ ਜੇ? ਤੇ ਸਿਰ ਧੋਣਾ ਨਹੀਂ ਦੱਸ।
ਬਣ ਗਿਆ।
ਵਾਲ ਹੁਣ ਵੱਡੇ ਹੋ ਗਏ ਵਾਲ।
ਇੱਕ ਮਿੰਟ।
ਜੁੰਡੀ ਕਰਨੀ ਇਹਦੀ ਕਿ ਉਹਦਾ ਕੰਘੀ ਮਾਰਦੇ ਸਿਰ ਤੇ?
ਹੌਸਲਾ ਹੀ ਨਹੀਂ ਹੈਗਾ। ਨਹੀਂ, ਹਾਲੇ ਨਹੀਂ, ਉਹ ਗਿੱਲੇ ਆ।
ਕੰਘੀ ਮਾਰਦੇ ਉਤਰਾ ਹੀ। ਲੈ ਕੰਘੀ ਮਾਰਦਾ।
ਤੇਰਾ ਭਲਾ ਹੋ ਜੇ ਓਏ, ਤੂੰ ਬੜਾ ਸੋਹਣਾ ਹੁੰਦਾ।
ਨਹੀਂ ਨਹੀਂ, ਕਰ ਲਈ ਕਹੋ ਮੈਂ।
ਨਹੀਂ ਨਹੀਂ, ਕਰ ਲਈ ਕਰ ਲਈ। ਤੂੰ ਰੋਇਆ ਸੀ? ਤੂੰ ਰੋਇਆ ਸੀ?
ਚਲੋ ਹੈ।
ਕਿਤ ਕਟਾਂ।
ਮੰਮੀ ਨੇ ਸਿਰ ਤੇ ਪਾਤਾ।
ਤਾਂ ਰੋਇਆ।
ਮੰਮੀ ਪਾਗਲ ਹੋ ਗਈ ਮੰਮੀ।
ਓਏ।
ਏਦਾਂ ਨਹੀਂ ਆਖੀਦਾ।
ਨਹੀਂ ਪਾਣੀ
ਉਹਦੇ ਸੋਹਣਾ ਸਾਫ਼ ਕਰਤਾ, ਸੋਹਣਾ ਕਰਤਾ ਤੇਰਾ ਸਿਰ ਗੰਦਾ ਹੋਇਆ ਸੀ, ਵਿੱਚ ਮਿੱਟੀ ਪਈ।
ਮਿੱਟੀ ਨਹੀਂ ਪਈ।
ਪਈ ਹੀ ਪਹਿਲਾਂ ਉੱਡ ਉੱਡ ਕੇ ਪੈ ਜਾਂਦੀ, ਆਪੇ ਪੈ ਜਾਂਦੀ ਹਵਾ ਨੂੰ, ਉੱਡ ਉੱਡ ਕੇ ਗਲੀ।
ਨਹੀਂ, ਉਹ ਭਿੱਜ ਗਈ ਉਹ।
ਨਹੀਂ, ਹਰਗੁਣ ਹਰਗੁਣ।
ਤੇ ਹਰਗੁਣ ਹੀ ਕਹਿਣ ਡਈ।
ਹਰਗੁਣ ਕਹਿਣ ਡਈ ਮੈਂ।
ਯਾਰ, ਤੂੰ ਬੀਬੀ ਕਹਿਣੀ ਆ, ਬੀਬੀ ਕਹਿਣੀ ਆ।
ਨਹੀਂ ਸੁਣਦਾ ਨੂੰ ਚੇਤਾ ਆਇਆ। ਕਹਿੰਦੀ ਮੈਂ ਦਾਦੂ, ਮੈਂ ਨਾ ਦਾਦੀ ਆਂਦੀ ਮੇਰੀ ਮਾਂ ਮਰ ਗਈ, ਰੱਬ ਕੋਲ ਚਲ ਗਈ। ਆਹੋ।
ਤੇਰੀ ਮਾਂ ਮਰ ਗਈ, ਰੱਬ ਕੋਲ ਚਲ ਗਈ।
ਹਾਂ, ਆਇਆ ਆਇਆ
ਮੈਂ ਹੁਣ ਸੋਹਣਾ ਬਣ ਗਿਆ, ਬੜਾ ਟਾਈਮ ਕੱਢਿਆ।
ਸਾਰੇ ਗੁਆਂਢੀਆਂ ਨੂੰ ਪਤਾ ਲੱਗ ਗਿਆ ਨਾ ਵੀ ਹਰਗੁਣ ਨਹਾਉਣ ਡਈ।
ਸਹੀ ਗੱਲ ਈ, ਉਹ ਬੱਲੇ ਬੱਲੇ ਬੜਾ ਰੋਂਦੀ ਆ।
ਇਹਦਾ ਸੰਗ ਹੁਣ ਚੱਲਦਾ, ਇਹਦਾ ਜ਼ਿਆਦਾ ਚੱਲਦਾ।
ਹੈਂ?
ਇਹਦਾ
ਕੀ?
ਇਹ ਜ਼ਿਆਦਾ ਖਜਾਉਂਦੇ ਆ ਉਹਨੂੰ।
ਸੰਗਾ ਐਵੇਂ ਸੰਗਾ ਪਾੜੀ ਜਾਂਦਾ ਲੋਕਾਂ ਨੂੰ ਗਾਲਾਂ।
ਮੈਂ ਉਹਨੂੰ ਕੀ ਖਿਜਾਇਆ? ਮੈਂ ਤਾਂ ਕੰਮ ਕੱਖ ਵੀ ਨਹੀਂ ਕਿਹਾ।
ਰੋਣਾ ਤੂੰ ਤੇ ਐ ਪੂਰੇ ਦੱਸੀ
ਤੂੰ ਕਹਿ ਡਿਆ ਸਿਰ 'ਚ ਪਾਣੀ ਪਾ ਦੋ, ਸਿਰ 'ਚ ਪਾਣੀ ਪਾ ਦੋ।
ਹੋਰ ਖਜਾਉਣ।
ਤਾਂ ਉਹਨੂੰ ਖਿਜਾਉਣ ਡਿਆ ਸੀ।
ਚੁੰਡੀਆਂ ਦੰਦੀ ਵੱਢ ਦਿੰਦੀ, ਮੂੰਹ ਖੋਲਦਾ ਹੀ ਹਾਏ। ਨਹੀਂ।
ਜਦ ਅਸੀਂ ਜਾਵਾਂਗੇ ਉਹ ਘਰ ਫਿਰ।
ਨਚਾਵਾਂ ਤੈਨੂੰ ਮੈਂ ਅੱਧੀ ਰਾਤ? ਸਕੂਲ ਜਾਣਾ ਕੱਲ, ਕੋਈ ਛੁੱਟੀ ਨਹੀਂ ਆ, ਮੈਸੇਜ ਆ ਗਿਆ ਵਾ। ਕੱਲ ਸਕੂਲ ਲੱਗਣਾ ਵਾ ਤੇਰਾ। ਕੀ ਹੋਇਆ ਵਾ? ਕੀ ਹੋਇਆ? ਮੇਰੇ ਕੰਨ 'ਚ ਦੱਸ ਕੀ ਹੋਇਆ ਵਾ?
ਸਕੂਲ ਬੰਦ ਹੋ ਗਿਆ, ਛੁੱਟੀ ਹੋ ਗਈ।
ਆਹ ਬੰਦ ਹੋ ਗਿਆ ਇੱਥੇ ਕਿ ਛੁੱਟੀ ਹੋ ਗਈ ਇੱਥੇ।
ਸਕੂਲ ਕਿੱਧਰ ਆ ਤੇਰਾ?
ਸਵੇਰੇ ਦੁਸਹਿਰਾ।
ਸ਼ਹਿਰਾ।
ਸਵੇਰੇ ਜਲੇਬੀਆਂ ਲਿਆਇਓ ਫਿਰ।
ਵੇਖਣਾ, ਵੇਖਣ ਜਾਣਾ ਹੈਂ? ਤੂੰ ਮੈਂ ਜਾਵਾਂਗੇ।
ਤੂੰ ਮੈਂ।
ਹਾਂ।
ਜਲੇਬੀਆਂ ਵੀ ਲਿਆਇਓ।
ਤੁਸੀਂ ਤੇ ਮੈਂ,
ਹਰਗੁਣ,
ਇਹਨੇ ਬੰਬਾਂ ਤੋਂ ਹੀ ਡਰ ਜਾਣਾ ਤੇ।
ਤੁਸੀਂ ਮੈਂ। ਦੀਪੂ ਮੈਂ।
ਹਰਗੁਣ ਜਲੇਬੀਆਂ
ਨਹੀਂ,
ਸੰਦੀਪ ਮੈਂ।
ਲਿਆਵੇਂਗਾ?
ਤੂੰ ਤੇ ਮੈਂ ਦੋਵੇਂ।
ਦੀਪੂ ਤੇ ਮੈਂ, ਸੰਦੀਪ ਤੇ ਮੈਂ।
ਨਹੀਂ, ਤੂੰ ਤੇ ਮੈਂ ਇਕੱਲੇ।
ਦੋਵੇਂ।
ਹਾਂ।
ਖਲੋਤੀ ਵੇਖੋ, ਖਲੋਤੀ।
ਦੀਪੂ ਵੀ ਸਾਰੇ।
ਸਾਰੇ ਹੀ। ਉੱਥੇ ਕਾਰ ਥੋੜੀ ਜਾਂਦੀ ਤੇ ਭੀੜ ਬੜੀ।
ਕਾਰ ਨਹੀਂ ਜਾਂਦੀ ਗੁਰੂਆ, ਬੜੀ ਭੀੜ ਹੁੰਦੀ ਹੈ, ਅੱਤ ਹੋ ਜਾਂਦੀ ਹੈ।
ਉੱਥੇ ਜਾਣਾ ਤੁਰ ਕੇ। ਤੂੰ ਤੁਰ ਲਏਂਗੀ?
ਖਲੋਤੀ।
ਹੈਂ?
ਹਰਗੁਣ ਜਲੇਬੀਆਂ ਲਿਆਇਓ।
ਇਹਨੇ ਡਰ ਜਾਣਾ, ਵੇਖੀ ਇਹਨੇ, ਇਹ ਬੰਬ ਚੱਲਣੇ ਹੈਂ।
ਹਰਗੁਣ ਆਹ ਚੀਜ਼ੀ ਲਿਆਵੇਂਗੀ, ਮਿੱਠੀ ਚੀਜ਼ੀ।
ਅਸੀਂ ਆ ਜਾਣਾਂਗੇ ਉਦੋਂ, ਉਰਾਂ ਨੂੰ ਆ ਕੇ ਵੇਖ ਲਾਂਗੇ ਦੂਰੋਂ ਦੂਰੋਂ। ਪਹਿਲਾਂ ਵੇਖ ਲਾਂਗੇ ਰਾਮਲੀਲਾ, ਫੇਰ ਮੁੜ ਕੇ ਉਹ ਜਦੋਂ ਚੱਲਣ ਲੱਗਣਗੇ ਆਪਾਂ ਆ ਜਾਂਗੇ ਦੋਵੇਂ ਜਣੇ।
ਆ ਲੈਣ ਤੇ ਲੱਗਦੀ ਰਾਮਲੀਲਾ
ਓਏ, ਮੈਂ ਗੋਲਾ
ਅੱਜ ਦਾ ਦਿਨ ਹੀ ਲੱਗਣਾ।
ਲੈਣ ਤੇ
ਖਾਵਾਂਗੀ।
ਆਹੋ।
ਚੱਲੀਏ।